ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੰਦਰੁਸਤੀ ਬਖਸ਼ੇ ਜੀ। ਪਰਮਾਤਮਾ ਤੁਹਾਡੇ ਘਰੇ ਹਾਸੀਆਂ ਖੇਡੀਆਂ ਲੈ ਕੇ ਆਵੇ ਜੀ। ਅੱਜ ਤੀਹ ਦਸੰਬਰ, ਪਰਸੋਂ ਨਵਾਂ ਸਾਲ ਚੜ੍ਹ ਜਾਣਾ। ਸੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਗੁਰੂ ਮਹਾਰਾਜ ਰਾਮਦਾਸ ਜੀ ਇਹ ਨਵਾਂ ਸਾਲ ਤੁਹਾਡੇ ਤੇ ਬਹੁਤ ਵਧੀਆ ਲੈ ਕੇ ਆਉਣ। ਜਿਹੜੇ ਮੇਰੇ ਭੈਣ ਭਾਈ ਦੁਖੀ ਹੈ ਉਹ ਖੁਸ਼ ਹੋ ਜਾਣ। ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਦੇ ਦੁੱਖ ਦੂਰ ਕਰ ਦੇਣਾ ਜੀ। ਕੋਈ ਵੀ ਨਿਰਾਸ਼ਾ ਨਾ ਰਵੇ। ਦੋ ਹਜ਼ਾਰ ਪੱਚੀ ਸਾਰਿਆਂ ਤੇ ਬਹੁਤ ਸੋਹਣਾ ਲੈ ਕੇ ਆਈ ਪਰਮਾਤਮਾ। ਸਾਰੇ ਆਪਣੇ ਪਰਿਵਾਰ ਦੇ ਵਿੱਚ ਹੱਸੀਆਂ ਖੇਡੀਆਂ ਕਰਨ ਜੀ, ਕੋਈ ਵੀ ਦੁਖੀ ਨਾ ਹੋਵੇ ਵਿਚਾਰਾ ਭੈਣ ਭਰਾ। ਦੀਪੂ ਵਾਈਟ ਕਰ ਦੇ ਲਾਈਟ। ਹਾਂ, ਤੇ ਅੱਜ ਮੈਂ ਤੁਹਾਨੂੰ ਉਹ ਗੱਲ ਦੱਸਦੀ ਆ ਵੀ ਪਾਠ ਮੈਂ ਨਾ ਕਿਹੜੇ ਕਿਹੜੇ ਕਰਦੀ ਆ। ਮੈਂ ਪਾਠ ਜ਼ਿਆਦਾ ਨਹੀਂ ਕਰਦੀ ਵੀਰੇ, ਐਵੇਂ ਮੈਥੋਂ ਤੁਹਾਡੇ ਕੋਲੇ ਝੂਠ ਨਹੀਂ ਵੱਜਦੇ। ਜਦੋਂ ਮੈਂ ਬਹੁਤ ਜ਼ਿਆਦਾ ਦੁਖੀ ਸੀ ਉਦੋਂ ਤਾਂ ਮੈਂ ਬਹੁਤ ਪਾਠ ਕਰਦੀ ਰਹੀ ਹਾਂ, ਸੁਖਮਨੀ ਸਾਹਿਬ ਦੇ ਪਾਠ ਵੀ ਕਰਦੀ ਰਹੀ ਹਾਂ। ਜਦੋਂ ਕਹਿ ਦਿੰਦਾ ਨਾ ਕਿ ਬੰਦਾ ਦੁਖੀ ਹੋਵੇ ਉਦੋਂ ਸਭ ਕੁਝ ਕਰਦਾ ਹੈ ਨਾ, ਉਦੋਂ ਤਾਂ ਮੈਂ ਵੀ ਸਭ ਕੁਝ ਕਰਦੀ ਸੀ। ਹੁਣ ਮੈਂ ਸਿਰਫ ਦੋ ਪਾਠ ਪੜ੍ਹਦੀ ਹਾਂ, ਜਪਜੀ ਸਾਹਿਬ ਤੇ ਚੌਪਈ ਸਾਹਿਬ। ਇਹ ਪਾਠ ਮੈਂ ਕਦੇ ਛੱਡੇ ਨਹੀਂ, ਕਦੇ ਵੀ ਨਹੀਂ ਛੱਡੇ। ਭਾਵ ਵੀ ਕੁਛ ਮਰਜ਼ੀ ਹੋ ਜੇ, ਕੁਛ ਮਰਜ਼ੀ, ਮੈਂ ਇਹ ਪਾਠ ਕਰਨੀ ਕਰਨੇ ਆ। ਚਾਹੇ ਮੈਨੂੰ ਦਿਨੇ ਕਵੇਲਾ ਹੋ ਜੇ, ਕਿਤੇ ਬਾਹਰ ਅੰਦਰ ਗਈ ਹਾਂ, ਤਾਂ ਵੀ ਮੈਂ ਇਹ ਪਾਠ ਦੋਨੋਂ ਕਰਨੀ ਕਰਨੀ ਆ ਜੀ। ਇਹ ਪਾਠ ਮੈਂ ਕਦੇ ਨਹੀਂ ਛੱਡੇ। ਸੁਖਮਨੀ ਸਾਹਿਬ ਦਾ ਪਾਠ ਮੈਂ ਘਰੇ ਲਾਉਣੀ ਆ, ਤੁਹਾਨੂੰ ਵਾਰ-ਵਾਰ ਦੱਸਦੀ ਹਾਂ। ਰਹਿਰਾਸ ਸਾਹਿਬ ਲਾਉਣੀ ਆ, ਚੁਪਹਿਰਾ ਸਾਹਿਬ ਵੀ ਲਾ ਦਿੰਦੀ ਹਾਂ ਸੰਡੇ ਨੂੰ। ਸੁਣਦੀ ਫਿਰਦੀ ਹਾਂ, ਕੰਮ ਕਰਦੀ ਫਿਰਦੀ ਹਾਂ, ਕਿਉਂਕਿ ਵੀਰੇ ਕੰਮ ਬਹੁਤ ਹੁੰਦਾ। ਉਹਦੇ ਅਕੋਰਡਿੰਗ ਮੈਨੂੰ ਦੇਖਣਾ ਪੈਂਦਾ ਵੀ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ। ਪਾਠ ਜਿਹੜੀਆਂ ਭੈਣਾਂ ਕਹਿ ਦਿੰਦੀਆਂ ਵੀ ਕਿਸ ਕਿਸ ਟਾਈਮ ਪਾਠ ਕਰੀਏ, ਕੋਈ ਗੱਲ ਨਹੀਂ ਵੀਰੇ, ਜਿਹੜੀਆਂ ਲੇਡੀਜ਼ ਘਰੇ ਜ਼ਿਆਦਾ ਕੰਮ ਕਰਦੀਆਂ ਉਹਨਾਂ ਨੂੰ ਵੇਲਾ ਕਵੇਲਾ ਹੋ ਜਾਂਦਾ। ਐਵੇਂ ਮੈਂ ਹੁਣ ਤੁਹਾਨੂੰ ਕਹਾਂ ਵੀ ਤੁਸੀਂ ਇਹ ਸਾਰਾ ਕੰਮ ਛੱਡ ਕੇ ਹੁਣ ਪਾਠ ਕਰੋ, ਆਹ ਟਾਈਮ ਕਰੋ, ਤੁਹਾਡੇ ਘਰੇ ਲੜਾਈ ਪੈ ਜੇ ਵੀ ਰੋਟੀਆਂ ਨਹੀਂ ਪਕਾਈਆਂ, ਚਾਹ ਦਾ ਟਾਈਮ ਸੀ, ਫਲਾਨਾ ਨਹੀਂ ਕੀਤਾ, ਉਹ ਪਾਠ ਕਰਨ 'ਚ ਵੀ ਸ਼ਾਮਲ ਨਹੀਂ ਹੁੰਦਾ ਜੇ ਘਰੇ ਲੜਾਈ ਪੈ ਜੇ। ਅਗਲਾ ਕਹਿ ਦਿੰਦਾ, ਘਰ ਦੇ ਮੈਂਬਰ ਮੈਨੂੰ ਪਤਾ ਇਹ ਚੀਜ਼ਾਂ ਕਹਿੰਦੇ ਆ, ਪਾਠ ਕਰਨ ਬਹਿ ਗਈ, ਅਸੀਂ ਭੁੱਖੇ ਮਰੀ ਜਾਂਦੇ ਹਾਂ, ਜਾਂ ਅਸੀਂ ਚਾਹ ਪੀ ਕੇ ਖੇਤ ਜਾਣਾ ਸੀ, ਬੁੜੀਆਂ ਨੇ ਆਏ ਇਹ ਢੰਗ ਫੜ ਰੱਖਿਆ, ਇੱਥੋਂ ਤੱਕ ਵੀ ਬੋਲਿਆ ਜਾਂਦਾ। ਇਹ ਚੀਜ਼ਾਂ ਦਾ ਮੈਨੂੰ ਪਤਾ ਵੀ ਹੁੰਦੀਆਂ, ਮੈਂ ਫੇਸ ਕਰਦੀ ਹਾਂ ਵੀ ਇਹ ਢੰਗ ਕਰਦੀ ਆ ਪਾਠ ਕਰਨ ਦਾ, ਆ ਗਈ ਇਹ ਵੱਡੀ, ਸਾਰਾ ਕੁਛ ਕਹਿੰਦੇ ਆ ਜੀ। ਜਦੋਂ ਕੋਈ ਬੰਦਾ ਚੰਗੇ ਕੰਮ ਕਰੇ ਨਾ ਉਦੋਂ ਦੁਨੀਆ ਜ਼ਿਆਦਾ ਬੋਲਦੀ ਹੈ, ਜਦੋਂ ਕੋਈ ਮਾੜਾ ਕੰਮ ਕਰੇ ਉਦੋਂ ਕੋਈ ਸਾਹ ਨਹੀਂ ਕੱਢਦਾ। ਸਿੱਧੀ ਜਿਹੀ ਗੱਲ ਆਪਣੇ ਕੋਲੇ ਮਾੜੇ ਕੰਮਾਂ ਨੂੰ ਕੋਈ ਨਹੀਂ ਰੋਕਦਾ, ਕੋਈ ਕੁਛ ਨਹੀਂ ਬੋਲਦਾ, ਕੋਈ ਟਿੱਪਣੀ ਨਹੀਂ ਕਰਦਾ, ਸਭ ਸਾਇਲੈਂਟ ਹੋ ਜਾਂਦੇ ਆ। ਚੰਗੇ ਕੰਮ 'ਤੇ ਹਰ ਇੱਕ ਦੀ ਟਿੱਪਣੀਆਂ ਹੋਈ ਜਾਂਦੀਆਂ। ਸੋ ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਪਾਠ ਚਾਹੇ ਥੋੜ੍ਹਾ ਕਰ ਲਿਆ ਕਰੋ, ਪੌੜੀਆਂ ਕਰ ਲਿਆ ਕਰੋ, ਚਾਹੇ ਮੂਲ ਮੰਤਰ ਦਾ ਜਾਪ ਹੀ ਕਰ ਲਿਆ ਕਰੋ, ਪਰ ਕਰਿਆ ਦਿਲੋਂ ਕਰੋ। ਜਿਹੜਾ ਬੰਦਾ ਦਿਲੋਂ ਪਾਠ ਕਰਦਾ ਨਾ, ਮਤਲਬ ਸ਼ਰਧਾ ਨਾਲ ਪਾਠ ਕਰਦਾ, ਚਾਹੇ ਉਹ ਥੋੜ੍ਹਾ ਪਾਠ ਕਰਦਾ ਚਾਹੇ ਉਹ ਜ਼ਿਆਦਾ ਕਰਦਾ, ਉਹਦਾ ਕੋਈ ਚੱਕਰ ਨਹੀਂ।
ਕਹਿੰਦੇ ਦਿਲੋਂ ਕੀਤਾ ਹੋਇਆ ਤਾਂ ਇੱਕ ਪੌੜੀ ਦਾ ਪਾਠ ਹੀ ਬਥੇਰਾ ਹੁੰਦਾ, ਭਾਵ ਵੀ ਉਹ ਦਿਲੋਂ ਕੀਤਾ ਹੋਵੇ, ਮਹਾਰਾਜ ਨਾਲ ਜੁੜੇ ਹੋਵੋ ਤੁਸੀਂ, ਚਾਹੇ ਤੁਹਾਡੀ ਪੰਜ ਮਿੰਟ ਹੀ ਤੁਸੀਂ ਲਾਏ ਆ, ਪੰਜ ਮਿੰਟ ਵੀ ਜੇ ਤੁਸੀਂ ਵਾਹਿਗੁਰੂ ਦਾ ਨਾਮ ਜਪੋਗੇ ਉਹਦਾ ਵੀ ਤੁਹਾਨੂੰ ਫਲ ਮਿਲਣਾ, ਪੰਜ ਘੰਟੇ ਜਪੋਗੇ ਉਹਦਾ ਵੀ ਮਿਲਣਾ ਬਰਾਬਰ। ਪੁੱਛੋ ਕਿਉਂ? ਕਿਉਂਕਿ ਪੰਜ ਘੰਟੇ ਤਾਂ ਤੁਸੀਂ ਇੱਕ ਬੈਠੇ ਪਾਠ ਕਰੀ ਗਏ, ਤੁਹਾਡਾ ਦਿਮਾਗ ਕਿਤੇ ਦੀ ਕਿਤੇ ਗਿਆ। ਜੇ ਤੁਸੀਂ ਪੰਜ ਮਿੰਟ ਇੱਕ ਪਹਿਲੀ ਪੌੜੀ ਦਾ ਵੀ ਪਾਠ ਕੀਤਾ ਤੇ ਉਹ ਦਿਲੋਂ ਕਰ ਲਿਆ, ਤਾਂ ਸਮਝੋ ਵੀ ਤੁਸੀਂ ਪਰਮਾਤਮਾ ਨਾਲ ਜੁੜ ਚੁੱਕੇ ਹੋ। ਪਰਮਾਤਮਾ ਐਸੀ ਚੀਜ਼ ਹੈ, ਤੁਹਾਡੇ 'ਤੇ ਮਿਹਰਾਂ ਭਰੀਆਂ ਦਾ ਹੱਥ ਰੱਖ ਲੈਂਦਾ। ਸੋ ਪਰਮਾਤਮਾ ਨੇ ਮੇਰੇ 'ਤੇ ਮਿਹਰਾਂ ਭਰਿਆ ਹੱਥ ਰੱਖਿਆ ਹੋਇਆ ਵੀ ਅੱਜ ਮੈਨੂੰ ਕਿਸੇ ਚੀਜ਼ ਦੀ ਕੋਈ ਤੋਟ ਨਹੀਂ ਹੈਗੀ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਮੈਨੂੰ ਬੱਚੇ ਮੇਰੇ ਵਧੀਆ ਦਿੱਤੇ ਹੋਏ ਆ, ਉਹ ਮੇਰਾ ਸਾਥ ਦੇ ਰਹੇ ਆ, ਮੈਂ ਖੁਸ਼ ਹਾਂ ਆਪਣੀ ਫੈਮਿਲੀ ਦੇ ਵਿੱਚ, ਕਿਉਂਕਿ ਸਭ ਤੋਂ ਵੱਡੀ ਪ੍ਰਾਪਰਟੀ ਆਪਣੀ ਵਿਆਹ ਤੋਂ ਬਾਅਦ ਆਪਣੇ ਬੱਚੇ ਹੁੰਦੇ ਆ ਜੀ। ਜੇ ਆਪਣਾ ਉਹ ਸਾਥ ਦਿੰਦਾ ਤਾਂ ਆਪਾਂ ਨੂੰ ਕਿਸੇ ਸਾਥ ਦੀ ਫਿਰ ਲੋੜ ਨਹੀਂ ਪੈਂਦੀ। ਸੋ ਪਰਮਾਤਮਾ ਕਰੇ ਵੀ ਸਭ ਦੇ ਬੱਚੇ ਚੰਗੇ ਹੋਣ, ਮਾਂ ਬਾਪ ਦੀ ਕਹਿਣੇ 'ਚ ਰਹਿਣ, ਪਿਆਰ ਕਰਨ। ਮਾਂ ਬਾਪ ਨੂੰ ਹੋਰ ਕੀ ਚਾਹੀਦਾ? ਮਾਂ ਪਿਓ ਤਾਂ ਫੁੱਲਿਆ ਨਹੀਂ ਸਮਾਉਂਦਾ। ਜਦੋਂ ਬੱਚੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜਦੇ ਆ ਜਾਂ ਉਹਨਾਂ ਦੇ ਕਹਿਣੇ 'ਚ ਲੱਗਦੇ ਆ, ਮਾਂ ਬਾਪ ਨੂੰ ਹੋਰ ਕੀ ਚਾਹੀਦਾ? ਮੇਰੇ ਹਿਸਾਬ ਨਾਲ ਤਾਂ ਕੁਛ ਵੀ ਨਹੀਂ ਚਾਹੀਦਾ, ਉਹਨਾਂ ਦੇ ਬੱਚੇ ਵਧੀਆ। ਇੱਕ ਬੱਚਿਆਂ ਨੂੰ ਨਾ ਪੜ੍ਹਨ ਵਾਸਤੇ ਬਾਹਲਾ ਤੰਗ ਨਾ ਕਰਿਆ ਕਰੋ ਜੀ। ਪੜ੍ਹੋ ਪੜ੍ਹੋ, ਤੇਰੇ ਨੰਬਰ ਨਹੀਂ ਘਟਣੇ ਚਾਹੀਦੇ, ਤੇਰੇ ਐ ਨਹੀਂ ਹੋਣੇ ਚਾਹੀਦੇ। ਬੱਚਾ ਬੋਝ ਲੈ ਜਾਂਦਾ ਜੀ ਇਸ ਚੀਜ਼ ਦਾ, ਕਿਉਂਕਿ ਪੜ੍ਹਾਈ ਬਹੁਤ ਜ਼ਿਆਦਾ ਟਫ ਹੈ ਜੀ। ਸਾਡਾ ਦੀਪੂ ਦੱਸਦਾ ਹੁੰਦਾ, ਮੰਮੀ ਕਹਿੰਦਾ ਜਿਹੜੀ ਸਾਨੂੰ ਪੜ੍ਹਾਈਆਂ ਕਿਤਾਬਾਂ 'ਚ ਕਰਾਉਂਦੇ ਆ ਨਾ, ਕਹਿੰਦਾ ਪੇਪਰਾਂ 'ਚ ਤਾਂ ਆਉਂਦੀ ਨਹੀਂ, ਕਹਿੰਦਾ ਪਤਾ ਨਹੀਂ ਕਿੱਥੋਂ ਦੀ ਕਿੱਥੇ ਪਾ ਦਿੰਦੇ ਆ। ਕਹਿੰਦਾ ਇਸ ਵਿੱਚ ਬੱਚਿਆਂ ਦਾ ਕੋਈ ਕਸੂਰ ਨਹੀਂ ਜੀ। ਦੇਖੋ ਤੁਸੀਂ ਕੀ ਕਰੀ ਜਾਂਦੇ ਹੋ। ਜੇਕਰ ਤੁਸੀਂ ਚੀਜ਼ ਕੋਈ ਚੁੱਲ੍ਹੇ 'ਤੇ ਬਣਾਉਣੀ ਸਿੱਖੀ ਹੋਊ, ਫੇਰ ਹੀ ਬਣਾ ਸਕੋਗੇ ਜੀ। ਜੇ ਚੀਜ਼ ਦੀ ਤੁਹਾਨੂੰ ਨੌਲੇਜ ਹੀ ਨਹੀਂ ਤੁਹਾਨੂੰ।
ਜਿਵੇਂ ਜਿਵੇਂ ਜ਼ਮਾਨਾ ਕਹਿੰਦੇ ਚੇਂਜ ਹੁੰਦਾ, ਉਵੇਂ ਸਟੱਡੀ ਵੀ ਚੇਂਜ ਹੋਈ ਜਾਂਦੀ ਆ। ਤੁਹਾਡੇ ਜ਼ਮਾਨੇ 'ਚ ਪਹਿਲਾਂ ਹੋਰ ਚੀਜ਼ਾਂ ਸੀ ਕਿ ਜਿਹੜੀ ਬੁੱਕ ਵਰਕ ਪੜ੍ਹ ਲਈ ਉਹੀ ਚੀਜ਼ ਆਉਂਦੀ ਆ। ਹੁਣ ਤਾਂ ਭੈਣ ਆਮ ਨੋਰਮਲ ਆਪਾਂ ਕਾਂਸਟੇਬਲ ਦਾ ਵੀ ਪੇਪਰ ਦੇਣ ਜਾਂਦੇ ਹਾਂ, ਉਹਦੇ ਵੀ ਐਂ ਸਮਝ ਲਓ ਕਿ ਬਾਹਰਲੇ ਦੇਸ਼ਾਂ ਬਾਰੇ ਨੌਲੇਜ ਹੁੰਦੀ ਅੱਧੀ ਤਾਂ ਉਹ 'ਚ।
ਤੁਸੀਂ ਨਾ ਆਪਦੇ ਬੱਚੇ ਨੂੰ ਬਾਹਲਾ ਨਾ ਵਿਚਾਰੇ ਨੂੰ ਡਿਪਰੈਸ਼ਨ 'ਚ ਪਾਇਆ ਕਰ, ਤੈਥੋਂ ਟੈਸਟ ਨਹੀਂ ਨਿਕਲਿਆ, ਤੈਥੋਂ ਐ ਨਹੀਂ ਹੋਇਆ, ਬਾਹਰ ਨਹੀਂ ਹੋਇਆ ਜੀ। ਦੀਪੂ ਕਹਿੰਦਾ ਵੀ ਮੰਮੀ ਮੈਂ ਕਨਵੈਂਟ ਸਕੂਲ ਦਾ ਪੜ੍ਹਿਆ ਹੋਇਆ, ਕਹਿੰਦਾ ਉੱਥੇ ਜਾ ਕੇ ਪਤਾ ਲੱਗਦਾ, ਕਹਿੰਦਾ ਐ ਨਹੀਂ ਪਤਾ ਲੱਗਦਾ ਪੇਪਰ ਕਿੱਥੋਂ ਆਇਆ ਹੋਇਆ, ਕੀ ਕੁਛ ਹੈ। ਸੋ ਆਪਣੇ ਬੱਚਿਆਂ ਨੂੰ ਨਾ ਪਿਆਰ ਕਰਿਆ ਕਰੋ ਤੇ ਡਿਪਰੈਸ਼ਨ ਨਾ ਪਾਓ। ਜਦੋਂ ਬੱਚਾ ਡਿਪਰੈਸ਼ਨ 'ਚ ਵਗ ਗਿਆ, ਨਾ ਤਾਂ ਫਿਰ ਉਹ ਵਧੇ, ਨਾ ਉਹ ਫੁੱਲੇ ਤੇ ਨਾ ਹੀ ਉਹ ਫਿਰ ਸਾਨੂੰ ਜੱਜ ਲੱਗ ਕੇ ਦਿਖਾਵੇ, ਕਿਉਂਕਿ ਤੁਸੀਂ ਬੱਚੇ 'ਤੇ ਬੋਝ ਹੀ ਇੰਨਾ ਪਾ ਦਿੰਦੇ ਹੋ, ਤੇਰੇ ਨੰਬਰ ਨਹੀਂ ਘਟਣੇ ਚਾਹੀਦੇ, ਤੂੰ ਆਹ ਟੈਸਟ ਨਹੀਂ ਕੱਢਿਆ, ਫਲਾਣੇ ਦੇ ਜਵਾਕ ਨੇ ਕੱਢ ਲਿਆ, ਤੈਥੋਂ ਨਹੀਂ ਨਿਕਲਿਆ, ਐ ਨਹੀਂ ਨਿਕਲਿਆ। ਦੇਖੋ ਜੀ, ਕੁਛ ਤਾਂ ਬੱਚੇ ਦੀ ਕਿਸਮਤ ਹੁੰਦੀ ਹੈ ਅਤੇ ਕੁਛ ਪੇਪਰ ਹੀ ਹੁਣ ਇੰਨੇ ਔਖੇ ਪਾਤੇ, ਬਹੁਤ ਮੁਸ਼ਕਲ ਨਾਲ ਸਰਕਾਰੀ ਜੋਬਾਂ ਮਿਲ ਰਹੀਆਂ। ਅੱਗੇ ਜੋਬਾਂ ਆਸਾਨ ਸੀ, ਹੁਣ ਆਸਾਨ ਨਹੀਂ ਹੈਗੀਆਂ। ਮੇਰੇ ਹਿਸਾਬ ਨਾਲੋਂ ਆਈਲੈਟਸ ਨਾਲੋਂ ਜ਼ਿਆਦਾ ਔਖਾ ਤਾਂ ਆਪਣਾ ਪੇਪਰ ਹੋਇਆ ਪਿਆ ਜਿਹੜਾ ਆਪਣੇ ਸਰਕਾਰੀ ਜੋਬ ਲਈ ਕੱਢਣਾ ਗਾ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿਸ ਪਰਮਾਤਮਾ ਨੇ ਬੱਚੇ ਨੂੰ ਭੇਜਿਆ ਨਾ, ਉਹਨੂੰ ਉਹਦਾ ਸਾਰਾ ਹੱਕ ਦੇ ਕੇ ਭੇਜਿਆ ਪਰਮਾਤਮਾ ਨੇ, ਉਹਨੂੰ ਉਹਦੀ ਰੋਟੀ, ਦਾਣਾ ਪਾਣੀ ਸਭ ਕੁਝ ਦੇ ਕੇ ਭੇਜਿਆ, ਅਤੇ ਤੁਸੀਂ ਆਪਣੇ ਬੱਚਿਆਂ 'ਤੇ ਬੋਝ ਨਾ ਪਾਇਆ ਕਰੋ। ਹੋ ਸਕੇ ਤਾਂ ਉਹਨਾਂ ਨੂੰ ਗੁਰਬਾਣੀ ਨਾਲ ਜੋੜੋ। ਬੱਚੇ 'ਚ ਸਹਿਣਸ਼ੀਲਤਾ ਅਤੇ ਨਿਮਰਤਾ ਆਉਂਦੀ ਹੈ। ਜੇਕਰ ਤੁਸੀਂ ਬੱਚੇ ਨੂੰ ਕਹੋਗੇ ਵੀ ਬੇਟਾ ਕੋਈ ਗੱਲ ਨਹੀਂ, ਬਾਣੀ ਪੜ੍ਹ, ਬਾਣੀ ਪੜ੍ਹਨ ਨਾਲ ਤੇਰੇ ਸਾਰੇ ਪ੍ਰੋਬਲਮ ਸੋਲਵ ਹੋ ਜਾਣਗੇ, ਬੇਟਾ ਤੂੰ ਟੈਨਸ਼ਨ ਨਾ ਕਰ।
ਬਾਣੀ ਸਿੱਖਿਆ ਹੁੰਦੀ ਆ ਨਾ ਕਿ।
ਹੂੰ
ਕਿ ਜਦੋਂ ਉਹ ਪੈਂਦੀ ਆ, ਮੁਸੀਬਤ ਪੈਂਦੀ ਹੈ, ਕਿਵੇਂ ਹੈਂਡਲ ਕਰਨਾ, ਬਾਣੀ ਸਭ ਕੁਝ ਦੱਸਦੀ ਹੈ।
ਦੀਪੂ ਕਹਿੰਦਾ ਜਿਹੜਾ ਬੱਚਾ ਬਾਣੀ ਪੜ੍ਹਨ ਲੱਗ ਗਿਆ, ਕਹਿੰਦਾ ਫਿਰ ਉਹਨੂੰ ਪਤਾ ਲੱਗ ਜਾਂਦਾ ਵੀ ਮੁਸੀਬਤ ਚੋਂ ਕਿਵੇਂ ਨਿਕਲਣਾ, ਆਹ ਚੀਜ਼ ਚੋਂ ਕਿਵੇਂ ਨਿਕਲਣਾ। ਕਹਿੰਦਾ ਮੰਮੀ ਇਹ ਚੀਜ਼ ਬਾਣੀ ਸਿਖਾਉਂਦੀ ਹੈ, ਕਿਤਾਬਾਂ ਨਹੀਂ ਸਿਖਾਉਂਦੀਆਂ ਸਾਨੂੰ। ਤਾਂ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਆਪਣੇ ਬੱਚੇ ਨੂੰ ਥੋੜ੍ਹਾ ਗੁਰਬਾਣੀ ਨਾਲ ਜ਼ਰੂਰ ਜੋੜੋ, ਭਾਵੇਂ ਉਹ ਥੋੜ੍ਹਾ ਪਾਠ ਕਰੇ। ਸਾਡਾ ਦੀਪੂ ਇਕੱਲਾ ਹੁਣ ਚੌਪਈ ਸਾਹਿਬ ਦਾ ਪਾਠ ਹੀ ਕਰਦਾ, ਮੈਂ ਝੂਠ ਨਹੀਂ ਬੋਲਦੀ। ਚੌਪਈ ਸਾਹਿਬ ਦਾ ਪਾਠ ਇਹ ਡੇਲੀ ਕਰਦਾ ਅਤੇ ਸ਼ਾਇਦ ਪੰਜ ਪੌੜੀਆਂ ਵੀ ਕਰਦਾ। ਚੌਪਈ ਸਾਹਿਬ ਵੀ ਕਰਦਾ,
ਕਲੱਚ ਪੈਸੇ ਵੀ ਕਰ ਦਿੰਦਾ।
ਚੌਪਈ ਸਾਹਿਬ ਦਾ ਪਾਠ ਕਰਦਾ ਜੀ ਦੀਪੂ, ਭੱਜਿਆ ਜਾਂਦਾ, ਪੜ੍ਹਨ ਜਾਂਦਾ ਅਤੇ ਪਰ ਕਰਦਾ ਦਿਲੋਂ ਹੈ, ਇਹਦੇ ਮਤਲਬ ਕੰਠ ਹੈ, ਗੁਟਕਾ ਸਾਹਿਬ ਨਹੀਂ ਚੱਕਦਾ ਇਹ, ਐਂ ਪੂਜਾ ਰੂਮ 'ਚ ਖੜ੍ਹ ਕੇ ਹੀ ਕਰ ਲੈਂਦਾ ਚੌਪਈ ਸਾਹਿਬ ਦਾ ਪਾਠ। ਆਪਣੇ ਬੱਚੇ ਨੂੰ ਗੁਰੂ ਮਹਾਰਾਜ ਨਾਲ ਜੋੜੋ, ਪਰਮਾਤਮਾ ਨਾਲ ਜੋੜੋ। ਬੱਚਾ ਜਿਹੋ ਜਿਹਾ ਤੁਹਾਨੂੰ ਕਰਦਾ ਵੇਖਦਾ ਨਾ, ਬੱਚਾ ਉਵੇਂ ਹੀ ਕਰਦਾ ਹੁੰਦਾ। ਸੋ ਆਪਣੇ ਬੱਚੇ 'ਤੇ ਕਦੇ ਵੀ ਇੰਨਾ ਪ੍ਰਭਾਵ ਨਾ ਪਾਓ, ਇੰਨੀਆਂ ਮੁਸੀਬਤਾਂ ਦਾ ਉਹਨੂੰ ਸਾਹਮਣਾ ਕਰਨਾ ਨਾ ਪਵੇ ਕਿ ਉਹ ਸੋਥੋਂ ਵੀ।
ਦੋ ਨੰਬਰ ਤੇ ਸਟ੍ਰੈਸ ਨਾ ਲਿਆ ਕਰੋ ਕਿ ਸਾਡਾ ਆਹ ਘਾਟਾ ਪੈ ਗਿਆ। ਘਾਟਾ ਕਰਨਾ ਕਿ ਜਿਹੜੀ ਚੀਜ਼ ਪੈ ਗਈ ਪੈ ਗਈ, ਜਿਹਨੂੰ ਹੱਸ ਕੇ ਜਰੋਗੇ ਤਾਂ ਵੀ ਉਹਨੂੰ ਤਾਂ ਜਰਿਆ ਜਾਣਾ, ਰੋ ਕੇ ਜਰੋਗੇ ਤਾਂ ਵੀ ਜਰਿਆ ਜਾਊਗਾ। ਬਸ ਡਿਪੈਂਡ ਤੁਹਾਡੇ 'ਤੇ ਕਰਦਾ ਗਾ।
ਦੀਪੂ ਦਾ ਦੀਪੂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਕੋਈ ਨੁਕਸਾਨ ਘਰੇ ਹੋ ਜੇ, ਬਾਹਲਾ ਬੋਝ ਨਾ ਲਿਆ ਕਰੋ, ਬੋਝ ਲੈਣ ਨਾਲ ਉਹ ਨੁਕਸਾਨ ਪੂਰਾ ਨਹੀਂ ਹੁੰਦਾ। ਇਹ ਚੀਜ਼ਾਂ ਮੈਂ ਸਿੱਖ ਚੁੱਕੀ ਹਾਂ ਵੀ ਜਿੰਨਾ ਜੇ ਤੁਹਾਡਾ ਕੋਈ ਨੁਕਸਾਨ ਹੋ ਗਿਆ ਨਾ, ਉਹ ਟੈਨਸ਼ਨ ਲੈਣ ਨਾਲ ਕਦੇ ਪੂਰਾ ਨਹੀਂ ਹੁੰਦਾ। ਉਹ ਜਾਂ ਤਾਂ ਮਿਹਨਤ ਨਾਲ ਪੂਰਾ ਹੁੰਦਾ ਜਾਂ ਸਮਾਂ ਰਹਿ ਕੇ ਪੂਰਾ ਹੁੰਦਾ। ਜੇ ਆਪਾਂ ਬੋਝ ਕਰਾਂਗੇ ਨਾ ਤਾਂ ਆਪਾਂ ਆਪ ਹੀ ਖਤਮ ਹੋਣ ਲੱਗ ਜਾਂਗੇ।
ਹੱਸ ਹੱਸ ਕੇ ਜਰੋ, ਹੱਸ ਕੇ ਜਰੋਗੇ ਤਾਂ ਸਿਹਤ ਚੰਗੀ ਰਹੂਗੀ, ਮਨ ਸ਼ਾਂਤ ਰਹੂਗਾ। ਉਹ ਚੀਜ਼ ਦਾ ਪਵਾੜਾ ਪਾਓਗੇ, ਚੀਜ਼ ਤਾਂ ਵਾਪਸ ਆਉਂਦੀ ਵੀ ਨਹੀਂ, ਕੁਛ ਮਰਜ਼ੀ ਕਰ ਲਓ, ਜਿਹੜੀ ਚੀਜ਼ ਹੋ ਗਈ।
ਕਿਉਂਕਿ ਗੁਰੂ ਮਹਾਰਾਜ ਕਹਿੰਦੇ ਵੀ ਜੋ ਚੀਜ਼ ਆਪਣੇ ਤੋਂ ਚਲੀ ਜਾਂਦੀ ਹੈ, ਜੋ ਵੀ ਹੁੰਦਾ ਚੰਗੇ ਲਈ ਹੁੰਦਾ, ਕਿਉਂਕਿ ਇਹ ਆਪਣੇ ਕਹਿੰਦੇ ਲਿਖਿਆ ਹੁੰਦਾ ਲੇਖਾਂ 'ਚ,
ਟਾਈਮ ਨਾ ਜਿਹੜਾ ਇੱਕ ਵਾਰੀ ਟਾਈਮ ਚੱਲ ਗਿਆ ਵਾਪਸ ਕਦੇ ਨਹੀਂ ਹੁੰਦਾ, ਟਾਈਮ ਕਦੇ ਵੀ ਰਿਵਰਸ ਨਹੀਂ ਹੁੰਦਾ।
ਅਤੇ ਆਪਾਂ ਹੀ ਕਾਹਲ ਕਰ ਜਾਂਦੇ ਹਾਂ ਜੀ। ਸੋ ਦੀਪੂ ਦੀ ਗੱਲ ਨਾਲ ਮੈਂ ਬਿਲਕੁਲ ਸਹਿਮਤ ਹਾਂ ਵੀ ਸਟਰੈਸ ਨਾ ਲਓ।
ਟਾਈਮ ਮੌਕਾ ਜ਼ਰੂਰ ਦਿੰਦਾ ਇਨ ਫਿਊਚਰ, ਪਰ ਰਿਵਰਸ ਕਦੇ ਨਹੀਂ ਹੁੰਦਾ।
ਦੀਪੂ ਕਹਿ ਰਿਹਾ ਵੀ ਸਟਰੈਸ ਲੈ ਕੇ ਕੁਛ ਨਹੀਂ ਹੁੰਦਾ। ਅਸੀਂ ਖੁਦ ਇਸ ਚੀਜ਼ ਦੀ ਮਿਸਾਲ ਬੈਠੇ ਹਾਂ। ਦੀਪੂ ਆਹ ਸੂਟ ਵੀ ਲੈ ਜਾ ਬੇਟੇ, ਦੀ ਪੇਮੈਂਟ ਆਈ ਹੋਈ ਹੈ।
ਹਾਂ ਮੈਂ ਲੈ ਕੇ ਆਇਆ।
ਅਸੀਂ ਜਿਉਂਦੇ ਜਾਗਦੇ ਬੈਠੇ ਹਾਂ ਮਾਂ ਪੁੱਤ ਇਸ ਚੀਜ਼ ਦੇ ਮਾ ਜਮਾਇਨ ਵੀ ਸਾਡੇ ਜਿੰਨੀ ਕਿਸੇ ਨੇ ਤੰਗੀ ਨਹੀਂ ਵੇਖੀ ਹੋਣੀ, ਕਿਸੇ ਨੇ ਵੀ ਨਹੀਂ ਦੇਖੀ ਹੋਣੀ। ਪਰ ਸਾਡੇ ਬੱਚਿਆਂ ਨੂੰ ਮੈਂ ਚੰਗੀ ਐਜੂਕੇਸ਼ਨ ਦੇਣ ਦੇ ਲਈ ਬਹੁਤ ਮਿਹਨਤ ਕੀਤੀ ਹੈ। ਜੇ ਮੈਂ ਉਹ ਮਿਹਨਤ ਨਾ ਕਰਦੀ, ਇਹ ਨਹੀਂ ਪੜ੍ਹ ਸਕਦੇ ਸੀ। ਜੇ ਮੈਂ ਚਾਹੁੰਦੀ ਵੀ ਬਹਿ ਕੇ ਟੈਨਸ਼ਨ ਲੈ ਕੇ ਬਹਿ ਜਾਂਦੀ, ਮੈਂ ਬੱਚੇ ਪੜ੍ਹਾਉਣੇ ਸੀ, ਮੈਂ ਕਿਵੇਂ ਪੜ੍ਹਾਵਾਂ, ਮੈਂ ਉਹਨਾਂ ਦੇ ਖਰਚੇ ਕਿਵੇਂ ਅਫੋਰਡ ਕਰਾਂ, ਜੇ ਇਹਨਾਂ ਚੀਜ਼ਾਂ 'ਚ ਪੈ ਜਾਂਦੀ ਤਾਂ ਮੈਂ ਉਹਨਾਂ ਨੂੰ ਪੜ੍ਹਾ ਨਹੀਂ ਸੀ ਸਕਦੀ। ਆਪਾਂ ਮਿਹਨਤ ਕੀਤੀ ਹੈ, ਖੇਤੀ ਕੀਤੀ, ਕੱਪੜੇ ਸਟਿਚ ਕੀਤੇ, ਸਭ ਕੁਛ ਕੀਤਾ ਵੀ ਚੱਲ ਬੱਚੇ ਪੜ੍ਹਾਈਏ। ਬੱਚੇ ਪੜ੍ਹ ਗਏ, ਪੜ੍ਹ ਕੇ ਜਿਹੋ ਜਿਹੇ ਮੈਂ ਚਾਹੁੰਦੀ ਸੀ ਉਹੋ ਜਿਹੇ ਬਣ ਗਏ। ਵੀ ਦੋਨੇ ਭੈਣ ਭਰਾਵਾਂ ਨੂੰ ਬਹੁਤ ਵਧੀਆ ਨੌਲੇਜ ਹੈ ਦੁਨੀਆਂਦਾਰੀ ਦੀ, ਅੱਜ ਦੀ ਦੁਨੀਆਂਦਾਰੀ ਦੀ ਉਹਨਾਂ ਨੂੰ ਸਾਰਾ ਪਤਾ ਵੀ ਕੀ ਦੁਨੀਆਂਦਾਰੀ ਹੈ, ਕਿਵੇਂ ਹੈ। ਕਿਉਂਕਿ ਅਸੀਂ ਸਾਰੇ ਤਿੰਨੇ ਦੋਸਤਾਂ ਵਾਂਗੂ ਰਹਿੰਦੇ ਹਾਂ। ਅਸੀਂ ਕਦੇ ਸੋਚਿਆ ਨਹੀਂ, ਮੈਂ ਮੈਂ ਕਦੇ ਨਹੀਂ ਸੋਚਿਆ ਵੀ ਮੈਂ ਉਹਨਾਂ ਦੀ ਮਾਂ, ਮੈਂ ਮੈਨੂੰ ਲੱਗਦਾ ਮੇਰੇ ਫਰੈਂਡ ਨੇ ਇਹ ਦੋਨੇ, ਅਤੇ ਬੱਚੇ ਵੀ ਮੇਰੇ ਨਾਲ ਫਰੈਂਡ ਬਣ ਕੇ ਰਹਿੰਦੇ। ਸੋ ਪਲੀਜ਼ ਆਪਣੇ ਬੱਚਿਆਂ 'ਤੇ ਬੋਝ ਨਹੀਂ ਪਾਉਣਾ। ਮੈਂ ਇਹੋ ਹੀ ਪਾਠ ਕਰਦੀ ਹਾਂ, ਤੁਹਾਨੂੰ ਬਾਰ-ਬਾਰ ਦੱਸਦੀ ਹਾਂ। ਅਤੇ ਬਸ ਕੁਛ ਕੁ ਨੁਕਤੇ ਆ ਵੀ ਜਿਹੜੇ ਮੈਂ ਕੁਛ ਕਰਦੀ ਰਹਿੰਦੀ ਹਾਂ ਘਰ 'ਚ ਵਾਧਾ ਕਰਨ ਦੇ ਲਈ, ਅਤੇ ਉਹ ਮੈਂ ਵੀਡੀਓ 'ਤੇ ਸ਼ੇਅਰ ਨਹੀਂ ਕਰ ਸਕਦੀ, ਕਿਉਂਕਿ ਲੋਕਾਂ ਦੇ ਨਾ ਜੀ ਨਾਲ ਦੀ ਨਾਲ ਮੈਸੇਜ ਆਉਣ ਲੱਗ ਜਾਂਦੇ ਆ, ਕੋਈ ਕੋਈ ਕੁਛ ਬੋਲਦਾ, ਕੋਈ ਕੁਛ, ਉਹ ਚੀਜ਼ਾਂ ਮੈਨੂੰ ਪਸੰਦ ਨਹੀਂ ਹੈਗੀਆਂ। ਸੋ ਇੱਕ ਦੋ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਪੁੰਨ ਕਰਨ ਨਾਲ ਵੀ ਦਾਨ ਕਰਨ ਨਾਲ ਵੀ ਆਪਣੇ ਜਿਹੜੇ ਗ੍ਰਹਿ ਕਸ਼ਟ ਆ ਉਹ ਦੂਰ ਹੋ ਜਾਂਦੇ ਆ। ਕੁਛ ਕੁ ਚੀਜ਼ਾਂ ਹੈ ਜੋ ਆਪਾਂ ਦਾਨ ਕਰਦੇ ਹਾਂ ਅਤੇ ਉਹਨਾਂ ਨਾਲ ਆਪਣੇ ਕਸ਼ਟ ਆ ਕੱਟਣੇ ਸ਼ੁਰੂ ਹੋ ਜਾਂਦੇ ਆ, ਕੁਛ ਕੁ ਚੀਜ਼ਾਂ, ਬਟ ਮੈਂ ਵੀਡੀਓ 'ਤੇ ਬਿਲਕੁਲ ਸ਼ੇਅਰ ਨਹੀਂ ਕਰੂੰਗੀ, ਕਿਉਂਕਿ ਊਠ ਦੀ ਪਤੰਗ ਬਣਾ ਦਿੰਦੇ ਆ ਜੀ, ਕਿੱਧਰ ਦੀ ਕਿੱਧਰੇ ਗੱਲ ਨੂੰ ਲੈ ਜਾਂਦੇ ਆ, ਕਿਤੇ ਦੀ ਕਿਤੇ ਲੋਕ। ਤੁਹਾਨੂੰ ਪਤਾ ਜੀ ਲੋਕ ਜੱਜ ਬਾਹਲਾ ਕਰਦੇ ਆ ਅਤੇ ਮੈਨੂੰ ਚੰਗਾ ਨਹੀਂ ਲੱਗਦਾ ਵੀ ਜੱਜ ਕਰਨ ਅਤੇ ਇਨਸਲਟ ਕਰਨ, ਮੈਨੂੰ ਵਧੀਆ ਨਹੀਂ ਲੱਗਦਾ। ਮੈਨੂੰ ਕੋਈ ਇਹਦੇ ਵਿਊਆਂ ਦੀ ਲੋੜ ਨਹੀਂ ਵੀ ਜਿੱਥੇ ਬੰਦੇ ਦੀ ਇੱਜ਼ਤ ਜੀ ਨਾ ਕਰੇ ਕੋਈ, ਐਵੇਂ ਬਿਨ ਮਤਲਬ ਸਵਾਲ ਜਵਾਬ ਕਰਨ ਲੱਗ ਜਾਣ। ਇੱਥੇ ਲੋਕ ਤੁਸੀਂ ਇਹ ਦੇਖ ਲਿਓ, ਨੱਚਣ ਟੱਪਣ ਵਾਲੇ ਟੈਂ ਟੈਂ ਵਾਲੀਆਂ ਵੀਡੀਓ ਦੇਖੀ ਜਾਣਗੇ, ਖੁਸ਼ ਹੋਣਗੇ, ਦੰਦ ਕੱਢੀ ਜਾਣਗੇ, ਅਤੇ ਜੇ ਕੋਈ ਵੈਸੇ ਵੀ ਵੀਡੀਓ ਪਾਉਣ ਲੱਗ ਜਾਓ ਤੇ ਤੂੰ ਵੱਡਾ ਬਾਬਾ ਬਣਦਾ, ਤੂੰ ਐਂ ਕਰਦਾ, ਬਾਹ ਕਰਦਾ। ਤੁਹਾਨੂੰ ਪਤਾ ਜੀ ਲੋਕ ਮੈਥੋਂ ਨਾਲੋਂ ਵੱਧ ਤਾਂ ਤੁਸੀਂ ਜਾਣਦੇ ਹੋਵੋਗੇ ਵੀ ਲੋਕਾਂ ਨੇ ਟਿੱਪਣੀ ਕਰਨੀ ਸ਼ੁਰੂ ਕਰ ਦੇਣੀ ਆ। ਠੀਕ ਹੈ ਜੀ। ਸੋ ਮੈਂ ਇਹੀ ਪਾਠ ਕਰਦੀ ਹਾਂ, ਇਹ ਕਰ ਰਹੀ ਹਾਂ ਮੈਂ ਦਸ ਗਿਆਰਾਂ ਸਾਲ ਤੋਂ ਅਤੇ ਛੱਡੇ ਨਹੀਂ ਕਦੇ, ਨਾ ਛੱਡਾਂ। ਜਿੰਨਾ ਚਿਰ ਮੇਰੀ ਆਹ ਨਿਗਾਹ ਕੰਮ ਕਰਦੀ ਹੈ, ਜ਼ੁਬਾਨ ਹੈਗੀ ਹੈ, ਰੱਬ ਨੇ ਦਿੱਤੀ ਹੈ, ਓਨਾ ਚਿਰ ਆਪਾਂ ਪਾਠ ਕਰਦੇ ਰਵਾਂਗੇ, ਕਿਉਂਕਿ ਇਸ ਪਾਠ ਨੇ ਮੈਨੂੰ ਤਾਰਿਆ, ਗੁਰਬਾਣੀ ਨੇ ਮੈਨੂੰ ਤਾਰਿਆ। ਇਸ ਕਰਕੇ ਗੁਰਬਾਣੀ ਤੋਂ ਵੱਡੀ ਕੋਈ ਚੀਜ਼ ਹੋ ਨਹੀਂ ਸਕਦੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਦੁਬਾਰਾ ਫੇਰ ਕਹਿਣੀ ਆ, ਦੋ ਹਜ਼ਾਰ ਪੱਚੀ ਤੁਹਾਡੇ 'ਤੇ ਬਹੁਤ ਵਧੀਆ ਆਵੇ, ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਪਰਿਵਾਰ 'ਚ ਖੁਸ਼ ਰਹੋ, ਇਹੀ ਮੇਰੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।